ਕਵੀਰਾਜ ਸਿੰਘ ਜੀ।
ਕਿਸਾਨ ਹੋ ਤੁਸੀਂ?
ਹਾਂਜੀ, ਕਿਸਾਨ ਹੈ ਜੀ।
ਝੋਨੇ ਦੀ ਫਸਲ ਜਿਹੜੀ ਹੈ ਪੱਕ ਕੇ ਤਿਆਰ ਹੋ ਗਈ ਹੈ, ਅ, ਖੇਤ 'ਚ ਤੁਸੀਂ ਮੌਜੂਦ ਹੋ, ਤੁਹਾਡੀ ਵਾਢੀ ਲੱਗੀ ਹੋਈ ਹੈ?
ਹਾਂਜੀ, ਸਾਡੀ ਵਾਢੀ ਲੱਗੀ ਹੋਈ ਹੈ ਜੀ।
ਸਰਕਾਰ ਨੇ ਕਿਹਾ ਸੀਗਾ ਕਿ ਪਹਿਲੀ ਤਰੀਕ ਨੂੰ ਜਿਹੜੀਆਂ ਮੰਡੀਆਂ ਸ਼ੁਰੂ ਹੋ ਜਾਣਗੀਆਂ, ਲੋਕਾਂ ਦੀ ਫਸਲ ਆਉਣੀ ਸ਼ੁਰੂ ਹੋਏਗੀ, ਖਰੀਦੀ ਵੀ ਜਾਏਗੀ, ਲੇਕਿਨ ਅ, ਲੱਗਦਾ ਕਿ ਇਹ ਮਤਲਬ ਖਰੀਦੀ ਜਾ ਰਹੀ ਹੈ ਫਸਲ, ਅੱਗੇ ਗਈ ਹੈ ਮੰਡੀਆਂ ਦੇ ਵਿੱਚ?
ਮਹਾਰਾਜ, ਸਰਕਾਰ ਨੇ ਕਿਹਾ ਸੀ ਵੀ ਪਹਿਲੀ ਤਰੀਕ ਤੋਂ ਮੰਡੀਆਂ ਸ਼ੁਰੂ ਹੋ ਜਾਣਗੀਆਂ ਅਤੇ ਅਜੇ ਤੱਕ ਸਰਕਾਰ ਕੋਲੋਂ ਕੋਈ ਨੀਤੀ ਨਹੀਂ ਬਣੀ, ਜਦ ਕਿ ਮੰਡੀਆਂ ਵਿੱਚ ਆੜ੍ਹਤੀ ਹੜਤਾਲਾਂ 'ਤੇ ਬੈਠ ਗਏ ਨੇ ਅਤੇ ਸਾਡੀ ਫਸਲ ਪੱਕ ਕੇ ਤਿਆਰ ਹੋ ਗਈ ਹੈ, ਜਦ ਕਿ ਵਾਢੀ ਵੀ ਲੱਗ ਗਈ ਹੈ। ਹੁਣ ਮੰਡੀਆਂ ਬੰਦ ਨੇ, ਅਸੀਂ ਜ਼ਿਮੀਂਦਾਰ ਬੰਦੇ ਦੱਸੋ ਕੀ ਕਰੀਏ? ਇਹ ਇੱਥੇ ਰਹਿਣ ਦਈਏ ਜਾਂ ਮੰਡੀ ਕੇ ਮੰਡੀ 'ਚ ਲੈ ਕੇ ਜਾਈਏ? ਅਸੀਂ ਤਾਂ ਫਸ ਗਏ ਹਾਂ, ਜੋ ਇਹਦੇ 'ਤੇ ਖਰਚਾ ਕੀਤਾ ਅਸੀਂ ਸਾਰਾ ਕਰਜ਼ਾ ਚੁੱਕ ਕੇ ਕੀਤਾ ਆ। ਨਾ ਤਾਂ ਸਾਡੀ ਫਸਲਾਂ ਚੁਕੋ ਰਹੀਆਂ ਨੇ, ਮੰਡੀਆਂ ਖੁੱਲ੍ਹੀਆਂ ਨੇ, ਅਤੇ ਨਾ ਤਾਂ ਸਾਡੀ ਸਰਕਾਰ ਕੋਲ ਕੋਈ ਨੀਤੀ ਬਣੀ ਆ ਜਿਹੜੀ ਵੀ ਆੜ੍ਹਤੀਆਂ ਨਾਲ ਕੋਈ ਸਮਝੌਤਾ ਕਰ ਸਕੇ।
ਕਹਿੰਦੇ ਨੇ ਆੜਤੀਆਂ ਦੀਆਂ ਕੁਝ ਮੰਗਾਂ ਹੈਗੀਆਂ, ਉਹਨੂੰ ਲੈ ਕੇ ਆੜਤੀ ਅੜੇ ਨੇ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਸਰਕਾਰ ਨੂੰ ਆੜ੍ਹਤੀਆਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਜਦ ਕਿ ਕਿਸਾਨਾਂ ਨੂੰ ਕੋਈ ਔਕੜ ਨਹੀਂ ਆਏ, ਅਤੇ ਸਰਕਾਰ ਸਰਕਾਰ ਨੇ ਇਹਦੀਆਂ ਮੰਗਾਂ ਮੰਨ ਕੇ ਮੰਡੀਆਂ ਵਿੱਚ ਝੋਨੇ ਦੀ ਖਰੀਦ ਕਰਨੀ ਹੈ, ਕਰਨੀ ਚਾਹੀਦੀ ਹੈ, ਜਿਸ ਕਾਰਨ ਕਿਸਾਨ ਵੀ ਤੰਗ ਨਾ ਹੋਣ, ਪਰੇਸ਼ਾਨ ਨਾ ਹੋਣ ਅਤੇ ਮੰਡੀਆਂ 'ਚ ਖਰੀਦ ਵੀ ਹੋਏ ਤਾਂ ਕਿਸਾਨਾਂ ਦਾ ਕਰਜ਼ਾ ਵੀ
ਕਰਜ਼ਾ ਮੁਕਤ ਹੋ ਜਾਵੇ ਕਿਸਾਨ।
ਉਹ 'ਚ ਕਰਜ਼ਾ ਮੁਕਤ ਹੋ ਜਾਣ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕਰਤਾਰ ਸਿੰਘ ਹੈ ਜੀ, ਪਿੰਡ ਕਲੇਸਰ।
ਤੁਸੀਂ ਵੀ ਕਿਸਾਨ ਹੋ? ਕਿਸਾਨ ਹੋ ਤੁਸੀਂ ਵੀ?
ਹਾਂਜੀ, ਕਿਸਾਨ ਆ ਜੀ।
ਝੋਨਾ ਵਗੈਰਾ ਤੁਸੀਂ ਵੀ ਲਗਾਇਆ ਹੋਗਾ?
ਝੋਨਾ ਲਾਇਆ ਜੀ, ਸਾਢੇ ਤਿੰਨ ਕਿੱਲੇ ਆ ਮੇਰੇ ਹਿੱਸੇ, ਸਾਢੇ ਤਿੰਨ ਹੀ ਮੇਰੇ ਵੱਡੇ ਭਰਾ ਦਾ, ਸਾਡੇ ਛੋਟੇ ਛੋਟੇ ਭਰਾ ਦਾ ਜੀ।
ਕੀ ਵਾ- ਵਾਢੀ ਵਾ ਇਹ ਨਾਲ ਦੇ ਖੇਤ 'ਚ ਵਾਢੀ ਲੱਗੀ ਹੈ, ਤੁਸੀਂ ਨਹੀਂ ਲਗਾਈ?
ਨਹੀਂ ਲਾਣੀ ਕੀ, ਅਸੀਂ ਪਰਮਲਾ ਉਹਦੇ ਤੋਂ ਵਢਾਉਣੀ ਆ ਅਸੀਂ ਕੰਬਾਈਨ ਤੋਂ, ਅਤੇ ਸਰਕਾਰ ਕੋਲੋਂ ਸਰਕਾਰ ਵੱਲੋਂ ਮੰਡੀਆਂ ਨਹੀਂ ਖੁੱਲ੍ਹ ਰਹੀਆਂ। ਉੱਥੇ ਮੰਡੀਆਂ ਦੇ ਵਿੱਚ ਆੜ੍ਹਤੀਆਂ ਦੀ ਸਟਰਾਈਕ ਹੈ ਅਤੇ ਸਰਕਾਰ ਉਹਦੀ ਸ- ਕੀ ਕਹਿੰਦੇ ਆ, ਆੜ੍ਹਤੀਆਂ ਦੀ ਸੋ ਮੰਗ ਨਹੀਂ ਮੰਨ ਰਹੀ। ਅਸੀਂ ਇਹੋ ਹੀ ਮਤਲਬ ਬੇਨਤੀ ਕਰਨੇ ਆ ਸਰਕਾਰ ਅੱਗੇ ਵੀ ਆੜ੍ਹਤੀਆਂ ਦੀਆਂ ਮੰਗਾਂ ਮੰਨੋ ਜਲਦੀ ਤੋਂ ਜਲਦੀ ਅਤੇ ਕਰ ਕਿਸਾਨ ਪਰੇਸ਼ਾਨ ਨਾ ਹੋਣ।
ਕਹਿੰਦੇ ਨੇ ਕਿਸਾਨ ਜਿਹੜੇ ਅਕਸਰ ਕਰਜ਼ਾ ਲਿਆ ਹੁੰਦਾ ਹੈ ਅ, ਖੇਤੀਬਾੜੀ ਲਈ ਕਰਨ ਵਾਸਤੇ, ਤੇ ਫਿਰ ਉਹ ਦਿੱਕਤ ਨਹੀਂ ਆਉਂਦੀ?
ਬਿਲਕੁਲ ਸੱਚ ਹੈ ਜੀ, ਕਿਸਾਨ ਨੇ ਲਿਆ, ਅਸੀਂ ਵੀ ਹੋ ਸਕਦਾ ਕਰਜ਼ਾ ਲੈ ਕੇ ਅਤੇ ਫਸਲ ਰਾਹੀ ਹੋਏ, ਇਹੋ ਫਸਲ ਵੇਚ ਕੇ ਅਤੇ ਅਸੀਂ ਕਰਜ਼ਾ ਚੁਕਾਉਣਾ। ਅਤੇ ਜਦੋਂ ਇੱਥੋਂ ਬੰਦਾ ਤੰਗ ਹੋ ਜਾਂਦਾ, ਕਰਜ਼ਾ ਟਾਈਮ ਸਿਰ ਨਹੀਂ ਚੁਕਾਉਂਦਾ, ਅਤੇ ਕਿਸਾਨ ਕੋਲੋਂ ਇੱਕੋ ਹੀ ਮਜਬੂਰੀ ਰਹਿ ਜਾਂਦੀ ਆ ਵੀ ਮੁੜ ਕੇ ਆਤਮ ਹੱਤਿਆ ਤੋਂ ਸਿਵਾ ਕਿਸਾਨ ਕੋਲੋਂ ਹੋਰ ਕੋਈ ਚਾਰਾ ਨਹੀਂ ਬਚਦਾ।
ਕੀ ਮੰਗ ਕਰਦੇ ਹੋ?
ਮੈਂ ਤਾਂ ਕਿਸਾਨ ਦੇ ਅੱਗੇ ਇਹੋ ਹੀ ਮੰਗ ਕਰਦਾ ਵੀ ਜਲਦੀ ਤੋਂ ਜਲਦੀ ਹੁਣੇ ਹੀ ਜੇ ਕਿਸਾਨ ਦੇ ਤੱਕ ਸਰਕਾਰ ਤੱਕ ਸਾਡੀ ਆਵਾਜ਼ ਪੁੱਜਦੀ ਆ, ਉਹ ਆੜ੍ਹਤੀਆਂ ਦੀਆਂ ਮੰਗਾਂ ਮੰਨਣ ਅਤੇ ਤਾਂ ਜੇ ਸਵੇਰ ਤੋਂ ਮੰਡੀਆਂ ਚਾਲੂ ਹੋਣ ਅਤੇ ਕਿਸਾਨ ਪਰੇਸ਼ਾਨ ਨਾ ਹੋਣ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਦਾਸ ਗੁਰਨਾਮ ਸਿੰਘ ਛੀਨਾ, ਜ਼ਿਲ੍ਹਾ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਪਠਾਨਕੋਟ।
ਮੇ
ਆੜ੍ਹਤੀ ਸਾਹਿਬ, ਗੱਲ ਇਹ ਹੈਗੀ ਆ ਕਿ ਪਹਿਲੀ ਤਰੀਕ ਤੋਂ ਜਿਹੜੀਆਂ ਸਰਕਾਰ ਵੱਲੋਂ ਮੰਡੀਆਂ ਖੋਲ੍ਹੀਆਂ ਗਈਆਂ ਕਿ ਜਿਹੜਾ ਝੋਨੇ ਦੀ ਫਸਲ ਹੈ ਮੰਡੀਆਂ ਜਾਏਗੀ, ਖਰੀਦੀ ਜਾਏਗੀ, ਪਰ ਕਿਸਾਨਾਂ ਵੱਲੋਂ ਫਸਲ ਤਾਂ ਵੱਢੀ ਜਾ ਰਹੀ ਹੈ ਝੋਨੇ ਦੀ, ਲੇਕਿਨ ਉਹਨਾਂ ਦੇ ਮਨ ਦੇ ਵਿੱਚ ਡਰ ਹੈਗਾ ਕਿ ਲੈ ਕੇ ਕਿੱਥੇ ਜਾਈਏ। ਆੜ੍ਹਤੀਆਂ ਵੱਲੋਂ ਹੜਤਾਲ ਕੀਤੀ ਗਈ ਹੈ, ਕੀ ਕਾਰਨ ਹੈਗਾ?
ਇਹ ਜੀ ਸਟ੍ਰਾਈਕ ਕਰਨ ਦਾ ਕਾਰਨ ਇਹ ਆ ਵੀ ਸਰਕਾਰ ਆੜ੍ਹਤੀਆਂ ਨੂੰ ਜਿਹੜੀ ਲੰਬੇ ਸਮੇਂ ਤੋਂ ਢਾਈ ਪਰਸੈਂਟ ਕਮਿਸ਼ਨ ਮਿਲਦੀ ਸੀਗੀ, ਉਹ ਕਮਿਸ਼ਨ ਨਾਲ ਫਰੀਜ਼ ਕਰਕੇ ਸਾਡੀ ਪੱਕੀ ਛਿਆਲੀ ਰੁਪਏ ਕਰ ਦਿੱਤੀ ਹੈ, ਜੋ ਅੱਜ ਦੇ ਹਿਸਾਬ ਨਾਲ ਦੋ ਰੁਪਏ ਬਣਦੀ ਹੈ। ਅੱਜ ਦੇ ਹਿਸਾਬ ਨਾਲ ਸਾਡੀ ਅਠਵੰਜਾ ਰੁਪਏ ਪਰ ਕੁਇੰਟਲ ਕਮਿਸ਼ਨ ਬਣਦੀ ਆ, ਪਰ ਸਾਨੂੰ ਛਿਆਲੀ ਰੁਪਏ ਮਿਲ ਰਹੀ ਆ। ਤੋ ਸਰਕਾਰ ਦੇ ਅੱਗੇ ਸਾਡੀ ਪੁਰਜ਼ੋਰ ਇੱਕ ਇਹੀ ਅਪੀਲ ਹੈ ਕਿ ਸਾਡੀ ਕਮਿਸ਼ਨ ਢਾਈ ਪਰਸੈਂਟ ਕੀਤੀ ਜਾਵੇ, ਜੋ ਸਾਨੂੰ ਗਿਆਰਾਂ ਬਾਰਾਂ ਰੁਪਏ ਲੋਸ ਹੋ ਰਿਹਾ ਉਹ ਪੂਰਾ ਕੀਤਾ ਜਾਵੇ ਔਰ ਜਾਇਜ਼ ਮੰਗ ਹੈ। ਔਰ ਦੂਜੇ ਪਾਸੇ ਸਰਕਾਰ ਦੀ ਇੱਕ ਇਹ ਵੀ ਘਾਟ ਹੈ ਕਿ ਉਹਨਾਂ ਨੇ ਸੈੱਲ ਇੰਡਸਟਰੀ ਦੇ ਨਾਲ ਅਗਰ ਐਗਰੀਮੈਂਟ ਨਹੀਂ ਕੀਤੇ। ਅਗਰ ਅਸੀਂ ਇਹ ਮਾਲ ਭਰ ਲੈਂਦੇ ਹਾਂ ਅਤੇ ਉਹ ਸਰਕਾਰ ਉਠਾਏਗੀ ਨਹੀਂ, ਅਤੇ ਉਹ ਇੱਥੇ ਮਾਲ ਪਏ ਪਏ ਜਾਂ ਹੀਟ ਹੋ ਜਾਣਗੇ ਜਾਂ ਉਹ ਘੱਟ ਜਾਣਗੇ, ਫਿਰ ਉਹਦੇ ਸਾਰਾ ਹੀ ਨੁਕਸਾਨ ਦਾ ਮੁਆਵਜ਼ਾ ਆੜ੍ਹਤੀ ਨੂੰ ਝੱਲਣਾ ਪੈਂਦਾ ਹੈ। ਤੋ ਅਸੀਂ ਸਰਕਾਰ ਤੁਹਾਡੇ ਮੀਡੀਆ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਸੈੱਲ ਇੰਡਸਟਰੀ ਨੂੰ ਤੁਸੀਂ ਨਾਲ ਉਹਨਾਂ ਨਾਲ ਐਗਰੀਮੈਂਟ ਕੀਤਾ ਜਾਵੇ ਅਤੇ ਜੋ ਆੜ੍ਹਤੀਆਂ ਦੀ ਜਾਇਜ਼ ਮੰਗਾਂ ਨੇ ਉਹਦੇ ਵੱਲ ਗੌਰ ਕਰਕੇ ਉਹਨੂੰ ਹੱਲ ਕਰਵਾਇਆ ਜਾਵੇ। ਅੱਜ ਤਾਂ ਅਸੀਂ ਲਾਲ ਚੰਦ ਸਾਡੇ ਮੰਤਰੀ ਜੀ ਨੇ ਫੂਡ ਸਪਲਾਈ ਮਹਿਕਮੇ ਦੇ, ਪਰ ਉਹਨਾਂ ਨੇ ਸਾਡੀ ਉੱਥੇ ਜਾਣ 'ਤੇ ਸਾਡੀ ਕੋਈ ਮੰਗ ਪੱਤਰ ਨਹੀਂ ਲਿਆ, ਪਰ ਉਹਨਾਂ ਦਾ ਕੋਈ ਨੁਮਾਇੰਦਾ ਉਹਨਾਂ ਭੇਜਿਆ ਸੀਗਾ। ਅਸੀਂ ਤੁਹਾਡੇ ਮੀਡੀਆ 'ਤੇ ਇਹੀ ਅਪੀਲ ਕਰਦੇ ਹਾਂ ਕਿ ਜਾਇਜ਼ ਮੰਗਾਂ ਸਰਕਾਰ ਨੂੰ ਮੰਗਣੀਆਂ ਚਾਹੀਦੀਆਂ ਨੇ ਸੈੱਲ ਇੰਡਸਟਰੀ ਦੀਆਂ ਔਰ ਆੜ੍ਹਤੀਆਂ ਦੀਆਂ। ਅਸੀਂ ਵੇਖੋ ਪ੍ਰਾਈਵੇਟ ਕੰਮ ਕਰ ਰਹੇ ਹਾਂ ਜੀ, ਜੋ ਬਰੀਕ ਦਾਣਾ ਹੈ, ਕਿਉਂਕਿ ਉਸ ਦੇ ਉੱਤੇ ਸਾਨੂੰ ਢਾਈ ਪਰਸੈਂਟ ਕਮਿਸ਼ਨ ਮਿਲ ਰਹੀ ਹੈ, ਉਹ ਅਸੀਂ ਮਾਲ ਆ ਜਾਓ ਹੁਣੇ ਭਰ ਲਵਾਂਗੇ, ਪਰ ਸਰਕਾਰ ਦਾ ਕੰਮ ਅਸੀਂ ਉਨੀ ਦੇਰ ਤੱਕ ਨਹੀਂ ਕਰਾਂਗੇ ਜਦ ਤੱਕ ਸਾਡੀਆਂ ਉਹ ਮੰਗਾਂ ਢਾਈ ਪਰਸੈਂਟ ਨਹੀਂ ਮੰਗਦੀ। ਔਰ ਇੱਕ ਸਾਡੀ ਇੱਕ ਮੇਨ ਸਾਡੀ ਯੂਨੀਅਨ ਜੋ ਆੜ੍ਹਤੀ ਦੀ ਮਜ਼ਦੂਰ ਨੇ ਜੀ, ਉਹਨਾਂ ਨੂੰ ਕਮਿਸ਼ਨ ਘੱਟ ਘੱਟ ਆੜ੍ਹਤ ਦੇ ਰਹੀ ਹੈ, ਆਪਣੀ ਲੇਬਰ ਘੱਟ ਦੇ ਰਹੀ ਜੀ, ਜਦ ਕਿ ਲਾ ਨਾਲ ਦੇ ਸੂਬੇ ਵਿੱਚ ਤਿੰਨ ਰੁਪਏ ਪਝੱਤਰ ਪੈਸੇ ਪਰ ਬੈਗ ਦਿੰਦੇ ਆ ਔਰ ਸਾਡੇ ਵਿੱਚ ਉਹੀ ਕੰਮ ਦਾ ਇੱਕ ਰੁਪਏ ਪਚਾਸੀ ਪੈਸੇ ਦੇ ਰਹੇ ਹਨ। ਔਰ ਜੋ ਸਰਕਾਰ ਟੈਂਡਰ ਕਰ ਰਹੇ ਹਨ, ਐਫ ਸੀ ਆਈ ਤੋਂ ਮਾਲ ਉਠਾਉਂਦੇ ਜਾਂ ਟ੍ਰੇਨਾਂ ਲੋਡ ਕਰਦੇ ਹਨ, ਉਹਨਾਂ ਨੂੰ ਵੀ ਤਿੰਨ ਰੁਪਏ ਪਝੱਤਰ ਪਰ ਤੋੜਾ ਦਿੱਤਾ ਜਾਂਦਾ ਹੈ ਔਰ ਉਸੀ ਕੰਮ ਦਾ ਸਾਨੂੰ ਇੱਕ ਰੁਪਏ ਪਚਾਸੀ ਪੈਸੇ ਦਿੰਦੇ। ਇਹ ਵੀ ਸਾਡੀ ਅਪੀਲ ਹੈ ਸਰਕਾਰ ਅੱਗੇ ਕਿ ਮਜ਼ਦੂਰੀ ਪੂਰੀ ਦਿੱਤੀ ਜਾਵੇ, ਅਸੀਂ ਮਜ਼ਦੂਰ ਨੂੰ ਪੂਰਾ ਪੈਸਾ ਦਿੰਦੇ ਹਾਂ।
ਲੱਗਦਾ ਨਹੀਂ ਸਰਕਾ ਸਰਕਾਰ ਦੇ ਜਿਹੜੇ ਅੜੀਅਲ ਰਵੱਈਆ ਹੈਗਾ, ਉਹਦੇ ਕਰਕੇ ਕਿਤੇ ਨਾ ਕਿਤੇ ਕਿਸਾਨ ਵੀ ਵਿਚਾਰੇ ਪਿੱਛੇ ਜਾਣ ਡੇ ਨੇ?
ਸਰ, ਇਹ ਸਰਕਾਰ ਦੇ ਅੜੀਏ ਦੇ ਵਤੀਰੇ ਕਰਕੇ ਹੀ ਸਾਰਿਆਂ ਤੋਂ ਜ਼ਿਆਦਾ ਲੋਸ ਕਿਸਾਨ ਦਾ ਹੀ ਹੋ ਰਿਹਾ ਹੈ। ਇਹ ਇਹ ਕਿਸਾਨ ਦੀ ਪੈਡੀ ਜੋ ਪਹਿਲਾਂ ਤਿੰਨ ਹਜ਼ਾਰ ਵਿਕ ਰਹੀ ਸੀ, ਸਟ੍ਰਾਈਕ 'ਤੇ ਜਾਣ ਕਰਕੇ ਕੰਮ ਰੁਕ ਗਿਆ ਔਰ ਕਿਸਾਨ ਇੱਕ ਮਿਹਨਤਕਸ਼ ਲੋਕ ਉਹ ਡਰ ਜਾਂਦੇ ਆ ਵੀ ਬਾਰਿਸ਼ ਨਾ ਪੈ ਜਾਏ, ਨੁਕਸਾਨ ਨਾ ਹੋਵੇ। ਉਹਨਾਂ ਸਾਰਾ ਮਾਲ ਲਿਆ ਕੇ ਮੰਡੀ ਲੋਡ ਕਰਤਾ ਔਰ ਉਹੀ ਮਾਲ ਚੌਵੀ ਸੌ, ਤੇਈ ਚੌਵੀ ਸੌ ਰੁਪਏ ਵਿਕਿਆ ਔਰ ਸਰਕਾਰ ਦੀ ਨਲਾਇਕੀ ਕਰਕੇ। ਤੋ ਅਸੀਂ ਤੁਹਾਡੇ ਤੋਂ ਇਹੀ ਅਪੀਲ ਕਰਦੇ ਹਾਂ ਕਿ ਸਰਕਾਰ ਸਾਡੀਆਂ ਮੰਗਾਂ ਵੱਲ ਗੌਰ ਕਰੇ ਔਰ ਸਾਡੀ ਕਮਿਸ਼ਨ ਵਧਾਈ ਜਾਵੇ ਔਰ ਮਜ਼ਦੂਰੀ ਪੂਰੀ ਦਿੱਤੀ ਜਾਵੇ ਔਰ ਸੈੱਲ ਇੰਡਸਟਰੀ ਦੀਆਂ ਸਪੇਸ ਬਣਾਈ ਜਾਵੇ ਤਾਂ ਜੋ ਕਿ ਮਾਲ ਉਠਾ ਕੇ ਗੋਡਾਊਨਾਂ 'ਚ ਪਹੁੰਚ ਸਕੇ। ਧੰਨਵਾਦ।